ਲਗਾ ਕੇ ਮੈਨੂੰ ਘਰ ਕੰਜਰਾਂ ਦੇ ਜਾਵਣ ਦੇ।
ਮੱਥੇ ਤਿਲਕ ਲਗਾ ਕੇ ਮੈਨੂੰ ਘਰ ਕੰਜਰਾਂ ਦੇ ਜਾਵਣ ਦੇ।
ਘਰ ਕੰਜਰਾਂ ਦੇ ਜਾ ਕੇ ਮੈਨੂੰ ਤਨ ਤੇ ਘੱਗਰੀ ਪਾਵਣ ਦੇ।
ਘਰ ਕੰਜਰਾਂ ਦੇ ਜਾ ਕੇ ਮੈਨੂੰ ਤਨ ਤੇ ਘੱਗਰੀ ਪਾਵਣ ਦੇ।
ਕੰਜਰੀ ਬਣਿਆ ਤੇ ਕਦੇ ਕੱਢਦੀ, ਕੰਜਰੀ ਬਣਿਆ ਤੇ ਕਦੇ ਕੱਢਦੀ, ਨੱਚ ਨੱਚ ਜਾਵਣ ਬਣਾਵਣ ਦੇ। ਕੁੱਲੀ ਦਾ ਵਿੱਚ ਪਾਈ ਅਸਾਂ ਤੇਰੇ
ਆਉਂਦਾ ਜਾਂਦਾ
ਉਹ ਕੁੱਲੀ ਦਾ ਵਿੱਚ ਪਾਈ ਅਸਾਂ ਤੇਰੇ
ਆਉਂਦਾ ਜਾਂਦਾ ਤੱਕਦਾ ਰਹੀਂ।
ਆਉਂਦਾ ਜਾਂਦਾ
ਤੱਕਦਾ ਰਹੀਂ।
ਆਉਂਦਾ ਜਾਂਦਾ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਕਰ ਬੰਦਿਆ ਮੇਰੀ ਮੇਰੀ, ਨਾ ਕਰ ਬੰਦਿਆ ਮੇਰੀ
ਮੇਰੀ ਮੇਰੀ,
ਨਾ ਕਰ ਬੰਦਿਆ ਮੇਰੀ। Thank you ਜੀ, thank you. ਬਿਲਕੁਲ ਜੀ, ਬਿਲਕੁਲ। ਪੱਧਰੀ ਮੇਰੇ ਨਾਨਕੇ ਆ ਜੀ। ਮੈਂ ਛੋਟੀ ਹੁੰਦੀ ਬਹੁਤ ਖੇਡਦੀ ਰਹੀ ਇੱਥੇ, ਪਰ ਕਦੀ ਪਤਾ ਨਹੀਂ ਸੀ ਮੈਂ ਇੱਥੇ ਏਦਾਂ ਵੀ ਕੰਮ ਕਰਨ ਆਉਂਗੀ। ਸੋ ਬਹੁਤ ਯਾਦਾਂ ਨੇ ਮੇਰੀਆਂ ਇਹ ਪਿੰਡਾਂ ਦੇ ਨਾਲ, ਕਿਉਂਕਿ ਇਹ ਮੇਰਾ ਇਲਾਕਾ ਹੈ, ਆਪਣਾ ਇਲਾਕਾ ਕਹਿ ਦੂੰਗੀ ਮੈਂ ਬੇਸ਼ੱਕ। ਆਪ ਨੂੰ ਤੇ ਰਹਿੰਦੇ ਯਾਰਾਂ ਦੋਸਤਾਂ ਦਾ ਪੱਟ ਵੇ, ਠੇਕੇ ਉੱਤੇ ਬਹਿ ਕੇ ਨਿੱਤ ਪੀਵੇ ਰੱਜ ਰੱਜ ਵੇ। ਆਪ ਨੂੰ ਤੇ ਰਹਿੰਦੇ ਯਾਰਾਂ ਦੋਸਤਾਂ ਦਾ, ਠੇਕੇ ਉੱਤੇ ਬਹਿ ਕੇ ਨਿੱਤ ਪੀਵੇ ਰੱਜ ਰੱਜ ਵੇ। ਆਵੇਂ ਮੁਰਗਾ ਤੇ ਮੱਛੀ, ਹੁਣ ਜ਼ਿੰਦਗੀ ਨਾ ਬਚੀ। ਆਵੇਂ ਮੁਰਗਾ ਤੇ ਮੱਛੀ ਹੁਣ।
ਮੁੱਕੇ ਚਰਨਾਂ।
ਹਾਂਜੀ ਬਾਬਾ ਜੀ, ਅੱਜ ਦੇ ਮੇਲੇ ਬਾਰੇ ਕੀ ਕਹੋਗੇ?
ਤੇ ਮੇਲੇ ਬਾਰੇ ਜੀ, ਬਾਬਾ ਜੀ ਦਾ ਮੇਲਾ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਇਹ ਪਿੰਡ ਵਲੈਤ ਸ਼ਾਹ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜ਼ੀਰਾ, ਡਾਕਖਾਨਾ ਸਰਹਾਲੀ। ਜੋ ਇਹ ਮੇਲਾ ਚੱਲ ਰਿਹਾ, ਥੋੜ੍ਹੇ ਥੋੜ੍ਹੇ ਕੰਮ ਤੋਂ ਚੱਲੀ ਗਿਆ, ਥੋੜ੍ਹਾ ਥੋੜ੍ਹਾ ਮੰਨ ਲਓ ਮੇਲਾ ਅੱਜ ਹੋਰ ਭਲਕ ਹੋਰ। ਬਾਹਰ ਦੇ ਜੋ ਪਿੰਡ ਦਾ ਸਹਿਯੋਗ ਹੈ, ਸੰਗਤ ਦਾ ਸਹਿਯੋਗ ਹੈ, ਸੰਗਤ ਦੇ ਸਹਿਯੋਗ ਨਾਲ ਲੰਗਰ ਵੀ ਸਾਰਾ ਚੱਲਦਾ ਰਹਿੰਦਾ। ਬਹੁਤ ਕਿਰਪਾ ਮਾਲਕ ਦੀ। ਜੋ ਪੀਰ ਫਕੀਰ ਹੁੰਦੇ, ਰੱਬ ਦਾ ਨਾਮ ਇੱਕ ਹੈ। ਇਹਨਾਂ ਫਕੀਰਾਂ ਦੇ ਮੇਲੇ ਜਿਹੜੇ ਨੇ, ਇਹ ਚੱਲਦੇ ਰਹਿੰਦੇ ਆ। ਜੋ ਸੰਗਤਾਂ ਇੱਥੇ ਆ ਕੇ ਸੇਵਾ ਕਰਦੀਆਂ ਨੇ, ਸੇਵਾ ਪਾਣੀ ਕਰਦੀਆਂ ਨੇ। ਬਾਹਰ ਵੀਰ ਜਿਹੜੇ ਗਏ NRI, ਉਹਨਾਂ ਨੇ ਸਹਿਯੋਗ ਦਿੱਤਾ। ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਜਿਹੜਾ ਬਾਬਾ ਜੀ ਦੀ ਸੇਵਾ ਜਿਹੜੀ ਇਹ ਵੱਧਦੀ ਜਾ ਰਹੀ ਹੈ। ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਇੱਥੋਂ ਆਉਂਦਾ, ਖਾਲੀ ਝੋਲੀ ਭਰ ਕੇ ਲਈ ਜਾਂਦਾ। ਮਾਲਕ ਦੀ ਕਿਰਪਾ, ਦਾਤਾ ਜੀ, ਧੰਨ ਧੰਨ ਪੀਰ ਬਾਬਾ ਬੂਬੇ ਸ਼ਾਹ ਜੀ ਦਾ ਸੰਤਾਨ ਆ। ਹਰ ਵੀਰਵਾਰ ਲੰਗਰ ਪ੍ਰਸ਼ਾਦਾ, ਸੰਗਤਾਂ ਦੇ ਕਾਰਜ ਮਾਲਕ ਅਰਦਾਸਾਂ ਪੂਰੀਆਂ ਹੁੰਦੀਆਂ ਨੇ ਕਿ ਸਾਨੂੰ ਸੇਵਾ ਬਖਸ਼ੀ ਏ, ਅਸੀਂ ਸੇਵਾ ਕਰਦੇ ਉਹਨਾਂ ਦੇ ਕੂਕਰ ਦਰਵੇਸ਼ ਹਾਂ। ਤੇ ਜੋ ਸੇਵਾ ਸੰਗਤ ਕੀਤੀ ਜਾਂਦੀ, ਨਗਰ ਕੀਤੀ ਜਾਂਦਾ ਵਲੈਤ ਸ਼ਾਹ, ਜੋ ਵੀਰ, ਇਹ ਮਾਲਕ ਦੀ ਕਿਰਪਾ ਦਾਤੇ ਦੀ, ਸਾਰੀ ਸੰਗਤ ਦੇ ਨਾਲ, ਸਾਰੇ ਨਗਰ ਦੇ ਨਾਲ।
ਇਹ ਸਾਲਾਨਾ ਜੋੜ ਮੇਲਾ ਕਿਹੜੀ ਕਿਹੜੀ ਤਰੀਕ ਨੂੰ ਮਨਾਇਆ ਜਾਂਦਾ ਜੀ?
ਇਹ ਸਾਲਾਨਾ ਜੋੜ ਮੇਲਾ ਜੀ 21 ਜੂਨ, 21 ਜੂਨ, ਦਿਨ ਸ਼ੁੱਕਰਵਾਰ, ਹਾੜ ਦਾ ਪਹਿਲਾ ਵੀਰਵਾਰ। ਜਿਵੇਂ ਹਾੜ 'ਚ ਕੋਈ ਵੀਰਵਾਰ ਆ ਜੇ, ਸ਼ੁੱਕਰਵਾਰ ਆ ਜੇ, ਉਹ ਸ਼ੁੱਕਰਵਾਰ 'ਚ ਮਨਾਇਆ ਜਾਂਦਾ। ਹਾੜ ਦਾ ਪਹਿਲਾ ਸ਼ੁੱਕਰਵਾਰ ਹੋ ਗਿਆ ਤੇ ਜੂਨ ਹੋ ਗਈ, ਮਹੀਨਾ ਜੂਨ ਅੰਗਰੇਜ਼ੀ। ਹਾਂਜੀ।
ਹਾਂਜੀ।
ਹਾਂਜੀ, ਅੱਜ ਦਾ ਮੇਲਾ ਪਿੰਡ ਸ਼ਾਹ ਵਾਲਾ ਬਾਬਾ ਬੋਬਾ ਸ਼ਾਹ ਜੀ ਦੇ ਸਥਾਨ ਤੇ ਬਹੁਤ ਧੂਮਧਾਮ ਨਾਲ ਮਨਾਇਆ ਗਿਆ ਵਾ। ਇਹ ਬਾਬਾ ਗੁਰਦੀਪ ਸਿੰਘ ਜੀ ਗੱਦੀ ਨਸ਼ੀਨ, ਉਹਨਾਂ ਦੀ ਰਹਿਨੁਮਾਈ ਹੇਠ ਅਤੇ NRI ਵੀਰਾਂ ਦੇ ਸਹਿਯੋਗ ਨਾਲ ਮੇਲਾ 21 ਜੁਲਾਈ ਦਿਨ, 21 ਜੂਨ ਦਿਨ ਸ਼ੁੱਕਰਵਾਰ ਨੂੰ ਮਨਾਇਆ ਗਿਆ ਵਾ ਤੇ ਅਮਨ ਰੋਜੀ ਦਾ ਅਖਾੜਾ ਲੱਗਾ ਵਾ ਤੇ ਪ੍ਰਸ਼ਾਦੇ ਪਾਣੀ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਪਕਵਾਨ ਪੱਕੇ ਹਨ, ਜਿਨ੍ਹਾਂ ਦੇ ਵਿੱਚ ਸੰਗਤਾਂ ਨੇ ਸਹਿਯੋਗ ਦਿੱਤਾ ਤੇ ਆ ਕੇ ਛਕਿਆ ਵਾ। ਮੇਲੇ ਦੀ ਰੌਣਕ ਵੱਧ ਚੜ੍ਹ ਕੇ ਵਧਾਈ ਆ ਤੇ ਮੈਂ ਬਾਬਾ ਜੀ ਵੱਲੋਂ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਤੇ ਸੰਗਤ ਵੱਲੋਂ ਸਾਰੇ ਇਲਾਕੇ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ।
ਵੀਰ ਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਨਵਜੋਤ ਸਿੰਘ, ਪਿੰਡ ਆਲੇਵਾਲਾ, ਜ਼ਿਲ੍ਹਾ ਫਿਰੋਜ਼ਪੁਰ।